ਇਹ ਜਿਹੜਾ ਸਪੈਸ਼ਲ ਐਡੀਸ਼ਨ ਕੰਪਨੀ ਨੇ ਕੱਢਿਆ ਜੀ ਨੇ ਹੋਰ ਆਪਣੀ ਇਨੋਵੇਸ਼ਨ ਅੱਛੀ ਕੀਤੀ ਹੈ ਤੇ ਕਿ ਰੋਡ ਪ੍ਰੈਜ਼ੈਂਸ ਕਾਰ ਦੀ ਜਿਹੜੀ ਹੈ ਕਾਫੀ ਬੈਟਰ ਹੋ ਸਕੇ। ਪਹਿਲਾਂ ਵੀ ਪਿਆਰ ਦਿੱਤਾ ਤੇ ਇਹਨੂੰ ਵੀ ਗੱਡੀ ਨੂੰ ਹੁਣ ਬਹੁਤ ਪਿਆਰ ਮਿਲ ਰਿਹਾ ਗੱਡ- ਅਹ ਇਸ ਥਾਰ ਨੂੰ। ਜਿਹੜਾ ਕਲਰ ਇਹ ਕੰਪਨੀ ਨੇ ਲਾਂਚ ਕੀਤਾ ਹੋਇਆ ਜੀ, ਡੈਜ਼ਰਟ ਫਰੀ ਕਲਰ ਲਾਂਚ ਕੀਤਾ ਹੋਇਆ। ਸਪੈਸ਼ਲ ਜਿਹੜਾ ਐਡੀਸ਼ਨ ਹੈ, ਅਰਥ ਐਡੀਸ਼ਨ ਇਸ ਕਾਰ ਨੂੰ ਨਾਮ ਦਿੱਤਾ ਗਿਆ। ਇਹਦੇ ਵਿੱਚ ਜਿਹੜੀ ਬ੍ਰਾਂਡਿੰਗ ਦਿੱਤੀ ਗਈ ਹੈ ਮਹਿੰਦਰਾ ਦੀ, ਉਹ ਬਲੈਕ ਫਿਨਿਸ਼ਿੰਗ ਦੇ ਵਿੱਚ ਦਿੱਤੀ ਗਈ ਹੈ ਕਿ ਜੋ ਕਿ ਕਾਫੀ ਲੁੱਕ ਨੂੰ ਕਾਫੀ ਅਟਰੈਕਟਿਵ ਬਣਾ ਰਹੀ ਹੈ। ਕਲਰ ਹੈ ਗੱਡੀ ਦਾ ਨਾ, ਉਹ ਮੈਟ ਫਿਨਿਸ਼ਿੰਗ ਦੇ ਵਿੱਚ ਹੈਗਾ, ਜਿਹੜਾ ਕਿ ਲੁੱਕ ਨੂੰ ਕਾਫੀ ਪ੍ਰੈਜ਼- ਅੱਛਾ ਪ੍ਰੈਜ਼ੈਂਟ ਕਰਦਾ ਹੈ।
ਜੀ।
ਮਤਲਬ ਰੋਡ ਪ੍ਰੈਜ਼ੈਂਸ ਇੰਨੀ ਕੁ ਅੱਛੀ ਲੱਗਦੀ ਹੈ ਗੱਡੀ ਦੀ ਕਿ ਮਤਲਬ ਹਰ ਕੋਈ ਬੰਦਾ ਇੱਕ ਵਾਰੀ ਨਿਗਾਹ ਜ਼ਰੂਰ ਦੇਖਦਾ ਜੀ, ਪਿੱਛੇ ਮੁੜ ਕੇ ਜ਼ਰੂਰ ਦੇਖਦਾ ਗੱਡੀ ਵੱਲ।
ਜੀ।
ਹਾਂਜੀ, ਅਲੋਇਜ਼ ਵੀਲ ਦੀ ਗੱਲ ਕਰੀ, ਅਠਾਰਾਂ ਇੰਚਸ ਜਿਹੜੇ ਨੇ ਇਹਦੇ ਵਿੱਚ ਡੀਪ ਸਿਲਵਰ ਅਲੋਇਜ਼ ਆਉਂਦੇ ਨੇ।
ਹੂੰ।
ਇਹਦੇ ਵਿੱਚ ਤੁਸੀਂ ਬ੍ਰਾਂਡਿੰਗ ਜਿਹੜੀ ਦੇਖ ਰਹੇ ਹੋ, ਇਹ ਵੀ ਅਰਥ ਐਡੀਸ਼ਨ ਮਤਲਬ ਅ, ਨਾਲ ਦੇ ਦਿੱਤੀ ਗਈ ਹੈ ਡੈਜ਼ਰਟ ਫਰੀ ਕਲਰ ਦੇ ਨਾਲ। ਹਰ ਕੋਈ ਬੰਦਾ ਅਟਰੈਕਟ ਹੋ ਜਾਂਦਾ ਗੱਡੀ ਦੇਖ ਕੇ ਵੀ ਐਕਚੁਅਲ ਦੇ ਵਿੱਚ ਕੰਪਨੀ ਨੇ ਕਿਹੜੀ ਚੀਜ਼ ਨਵੀਂ ਲਾਂਚ ਕੀਤੀ ਹੈ ਜੀ।
ਸੋ ਮਹਿੰਦਰਾ ਨੇ ਨਿਊ ਥਾਰ ਲਾਂਚ ਕੀਤੀ ਹੈ ਡੈਜ਼ਰਟ, ਜਿਹਨੂੰ ਤੁਸੀਂ ਅਰਥ ਵੀ ਦੇ ਨਾਮ ਤੋਂ ਵੀ ਤੁਸੀਂ ਸੁਣਿਆ ਜ਼ਰੂਰ ਹੋਏਗਾ। ਸੋ ਆਓ ਆਪਾਂ ਸੇਲਸ ਟੀਮ ਦੇ ਮੈਂਬਰ ਤੋਂ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਕੀ ਕੀ ਇਸ ਥਾਰ ਦੇ ਫੀਚਰਸ ਨੇ ਔਰ ਕੀ ਕੀ ਇਹਦੇ ਵਿੱਚ ਸਪੈਸ਼ਲ ਹੋਣ ਵਾਲਾ ਹੈ ਜੋ ਹੁਣ ਤੱਕ ਥਾਰ ਦੇ ਵਿੱਚ ਨਹੀਂ ਹੋਇਆ। ਸੋ ਆਓ ਸਾਹਿਲ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਦਾਦਾ ਮੋਟਰਸ ਦੇ ਵਿੱਚ।
Thank you so much. So sir, ਜੇ ਗੱਲ ਕਰੀਏ ਥਾਰ, ਥਾਰ ਬਹੁਤ ਜ਼ਿਆਦਾ ਕ੍ਰੇਜ਼ੀ ਲੋਕ ਹੋਏ ਹੋਏ ਨੇ ਥਾਰ ਦੇ ਲਈ। ਹੁਣ ਇਹ ਸਪੈਸ਼ਲ ਨਿਊ ਥਾਰ ਆਈ ਹੈ ਡੈਜ਼ਰਟ ਬੇਸ, ਜੋ ਆਪਾਂ ਕਹਿ ਰਹੇ ਹਾਂ ਡੈਜ਼ਰਟ ਥਾਰ, ਸੋ ਇਹਦੇ ਵਿੱਚ ਕੀ ਸਪੈਸ਼ਲ ਹੈ?
ਇਹ ਸਭ ਤੋਂ ਪਹਿਲਾਂ ਮੈਮ, ਜਿਹੜੀ ਇਹ ਕਾਰ ਲਾਂਚ ਕੀਤੀ ਗਈ ਹੈ, ਕੰਪਨੀ ਐਂਡ ਤੋਂ ਲਾਂਚਿੰਗ ਹੋਈ ਸੀਗੀ।
ਜੀ।
ਇਹ ਜਿਹੜਾ ਸਪੈਸ਼ਲ ਐਡੀਸ਼ਨ ਕੰਪਨੀ ਨੇ ਕੱਢਿਆ ਜੀ, ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਨੂੰ, ਜਿਵੇਂ ਆਪਾਂ ਕਹਿ ਲਈਏ ਕਿ ਯੂਥ ਜਨਰੇਸ਼ਨ ਥਾਰ ਨੂੰ ਕਾਫੀ ਪਸੰਦ ਕਰ ਰਹੇ ਨੇ, ਤੇ ਉਹਨਾਂ ਦੇ ਥੋੜ੍ਹਾ ਜਿਹਾ ਮਤਲਬ ਟੇਸਟ ਨੂੰ ਹੋਰ ਡਿਫਰੈਂਟ ਬਣਾਉਣ ਲਈ ਜਾਂ ਕਹਿ ਲਈਏ ਕਿ ਕੰਪਨੀ ਨੇ ਹੋਰ ਆਪਣੀ ਇਨੋਵੇਸ਼ਨ ਅੱਛੀ ਕੀਤੀ ਹੈ ਤੇ ਕਿ ਰੋਡ ਪ੍ਰੈਜ਼ੈਂਸ ਕਾਰ ਦੀ ਜਿਹੜੀ ਹੈ ਕਾਫੀ ਬੈਟਰ ਹੋ ਸਕੇ ਤੇ ਮਤਲਬ ਲੋਕਾਂ ਨੂੰ ਕਾਫੀ ਅ, ਥਾਰ ਨੂੰ ਪਹਿਲਾਂ ਵੀ ਪਿਆਰ ਦਿੱਤਾ ਤੇ ਇਹਨੂੰ ਵੀ ਗੱਡੀ ਨੂੰ ਹੁਣ ਬਹੁਤ ਪਿਆਰ ਮਿਲ ਰਿਹਾ ਗੱਡ- ਅ, ਇਸ ਥਾਰ ਨੂੰ।
ਜੀ। ਜੀ।
ਸੋ ਤੁਸੀਂ ਦੇਖੋ ਜੇ ਜਿਹੜਾ ਕਲਰ ਇਹ ਕੰਪਨੀ ਨੇ ਲਾਂਚ ਕੀਤਾ ਹੋਇਆ ਜੀ, ਡੈਜ਼ਰਟ ਫਰੀ ਕਲਰ ਲਾਂਚ ਕੀਤਾ ਹੋਇਆ।
ਜੀ।
ਡੈਜ਼ਰਟ ਫਰੀ ਕਲਰ ਲਾਂਚ ਕੀਤਾ। ਇਹਦੇ ਵਿੱਚ ਸਪੈਸ਼ਲ ਜਿਹੜਾ ਐਡੀਸ਼ਨ ਹੈ, ਅਰਥ ਐਡੀਸ਼ਨ ਇਸ ਕਾਰ ਨੂੰ ਨਾਮ ਦਿੱਤਾ ਗਿਆ।
ਹੂੰ।
ਔਰ ਆਪਾਂ ਦੇਖ ਰਹੇ ਹਾਂ ਕਿ ਇਹਦੇ ਵਿੱਚ ਜਿਹੜੀ ਬ੍ਰਾਂਡਿੰਗ ਦਿੱਤੀ ਗਈ ਹੈ ਮਹਿੰਦਰਾ ਦੀ, ਉਹ ਬਲੈਕ ਫਿਨਿਸ਼ਿੰਗ ਦੇ ਵਿੱਚ ਦਿੱਤੀ ਗਈ ਹੈ, ਜਿਹੜੀ ਕਿ ਪਹਿਲਾਂ ਆਪਾਂ ਨੂੰ ਕ੍ਰੋਮ ਦੇ ਵਿੱਚ ਆਉਂਦੀ ਸੀਗੀ।
ਜੀ। ਜੀ ਬਿਲਕੁਲ।
ਠੀਕ ਹੈ ਜੀ, ਜੋ ਕਿ ਕਾਫੀ ਲੁੱਕ ਨੂੰ ਕਾਫੀ ਅਟਰੈਕਟਿਵ ਬਣਾ ਰਹੀ ਹੈ।
ਮਤਲਬ ਕਾਫੀ ਐਨਹਾਂਸ ਕੀਤੇ ਗਏ ਇਹਨਾਂ ਦੇ ਫੀਚਰਸ ਬਹੁਤ ਜ਼ਿਆਦਾ, ਮੈਨੂੰ ਲੱਗਦਾ ਹੈ ਕਿ ਬਹੁਤ ਇੱਕ ਇੱਕ ਚੀਜ਼ ਤੇ ਧਿਆਨ ਦਿੱਤਾ ਗਿਆ ਹੈ ਨਾ।
ਬਿਲਕੁਲ ਜੀ, ਬਿਲਕੁਲ ਮੈਮ।
ਸੋ ਜੇ ਗੱਲ ਕਰੀਏ ਸਰ ਇੱਥੇ ਇਹਦੇ ਫੀਚਰਸ, ਵੈਸੇ ਅਗਰ ਆਪਾਂ ਖਾਸ ਗੱਲ ਕਰੀਏ ਇਹਦੇ ਵਿੱਚ ਕੀ ਕੀ ਚੇਂਜਸ ਆਏ ਨੇ ਜੋ ਹੁਣ ਤੱਕ ਦੀਆਂ ਥਾਰਸ ਦੇ ਵਿੱਚ ਨਹੀਂ ਆਏ?
ਸਭ ਤੋਂ ਪਹਿਲਾਂ ਤੁਸੀਂ ਮੈਮ ਦੇਖ ਰਹੇ ਹੋ ਜੀ, ਜਿਹੜਾ ਕਲਰ ਹੈ ਗੱਡੀ ਦਾ ਨਾ, ਉਹ ਮੈਟ ਫਿਨਿਸ਼ਿੰਗ ਦੇ ਵਿੱਚ ਹੈਗਾ, ਜਿਹੜਾ ਕਿ ਲੁੱਕ ਨੂੰ ਕਾਫੀ ਪ੍ਰੈਜ਼- ਅੱਛਾ ਪ੍ਰੈਜ਼ੈਂਟ ਕਰਦਾ ਹੈ।
ਜੀ।
ਮਤਲਬ ਰੋਡ ਪ੍ਰੈਜ਼ੈਂਸ ਇੰਨੀ ਕੁ ਅੱਛੀ ਲੱਗਦੀ ਹੈ ਗੱਡੀ ਦੀ ਕਿ ਮਤਲਬ ਹਰ ਕੋਈ ਬੰਦਾ ਇੱਕ ਵਾਰੀ ਨਿਗਾਹ ਜ਼ਰੂਰ ਦੇਖਦਾ ਜੀ, ਪਿੱਛੇ ਮੁੜ ਕੇ ਜ਼ਰੂਰ ਦੇਖਦਾ ਗੱਡੀ ਵੱਲ ਵੀ ਵੀ ਹਾਂਜੀ, ਕਿਹੜਾ ਨਵਾਂ ਕੰਪਨੀ ਨੇ ਮਾਡਲ ਜਿਹੜਾ ਹੈ ਲਾਂਚ ਕੀਤਾ ਗਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਆਪਾਂ ਦੇਖਾਂਗੇ ਅਲੋਇਜ਼ ਵੀਲ ਦੀ ਗੱਲ ਕਰੀ, ਅਠਾਰਾਂ ਇੰਚਸ ਜਿਹੜੇ ਨੇ ਇਹਦੇ ਵਿੱਚ ਡੀਪ ਸਿਲਵਰ ਅਲੋਇਜ਼ ਆਉਂਦੇ ਨੇ।
ਹੂੰ।
ਇਹਦੇ ਵਿੱਚ ਤੁਸੀਂ ਬ੍ਰਾਂਡਿੰਗ ਜਿਹੜੀ ਦੇਖ ਰਹੇ ਹੋ, ਇਹ ਵੀ ਅਰਥ ਐਡੀਸ਼ਨ ਮਤਲਬ ਅ, ਨਾਲ ਦੇ ਦਿੱਤੀ ਗਈ ਹੈ ਡੈਜ਼ਰਟ ਫਰੀ ਕਲਰ ਦੇ ਨਾਲ।
ਜੀ, ਮਤਲਬ ਸਾਰਿਆਂ 'ਚ ਕਲਰ ਉਹੀ ਰਹੇਗਾ, ਕੋਈ ਵੀ ਚੀਜ਼, ਕੋਈ ਵੀ ਚੀਜ਼, ਹਰ ਚੀਜ਼ ਦੇ ਵਿੱਚ ਕਲਰ ਉਹੀ।
ਜੀ ਮੈਮ, ਬਿਲਕੁਲ ਜੀ। ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਕਿ ਇਹਦੇ ਵਿੱਚ ਬਲੈਕ ਕਲਰ ਦੀ ਫਿਨਿਸ਼ਿੰਗ ਆਉਂਦੀ ਸੀ, ਹੁਣ ਇਹਦੇ ਵਿੱਚ ਜਿਹੜੀ ਬ੍ਰਾਂਡਿੰਗ ਦਿੱਤੀ ਗਈ ਹੈ ਉਹ ਡੈਜ਼ਰਟ ਫਰੀ ਕਲਰ ਦੀ ਦਿੱਤੀ ਗਈ ਆ।
ਜੀ ਬਿਲਕੁਲ। ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੈਮ, ਜਿਹੜੇ ਗ੍ਰਾਫਿਕਸ ਤੁਸੀਂ ਦੇਖ ਰਹੇ ਹੋ ਜੀ, ਜਿਹੜੇ ਕਿ ਲੁੱਕ ਨੂੰ ਕਾਫੀ ਇਨਹੈਂਸ ਕਰਦੇ ਨੇ ਔਰ ਰੋਡ ਪ੍ਰੈਜ਼ੈਂਸ ਨੂੰ ਇੰਨੀ ਅੱਛੀ ਵਿਜ਼ਿਬਿਲਟੀ ਪ੍ਰੋਵਾਈਡ ਕਰਦੇ ਹੈਗੇ ਨੇ, ਮਤਲਬ ਹਰ ਕੋਈ ਬੰਦਾ ਅਟਰੈਕਟ ਹੋ ਜਾਂਦਾ ਗੱਡੀ ਦੇਖ ਕੇ ਵੀ ਐਕਚੁਅਲ ਦੇ ਵਿੱਚ ਕੰਪਨੀ ਨੇ ਕਿਹੜੀ ਚੀਜ਼ ਨਵੀਂ ਲਾਂਚ ਕੀਤੀ ਹੈ ਜੀ।
ਜੀ ਬਿਲਕੁਲ। ਗ੍ਰਾਫਿਕਸ ਵੀ ਹੈ।
ਔਰ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕੱਲ੍ਹ ਦੀ ਯੂਥ ਜਨਰੇਸ਼ਨ ਇਸ ਚੀਜ਼ ਨੂੰ ਕਾਫੀ ਲਾਈਕ ਵੀ ਕਰ ਰਹੀ ਹੈ ਔਰ ਸਾਡੇ ਕੋਲ ਇਸ ਮਾਡਲ ਦੀਆਂ ਕਾਫੀ ਬੁਕਿੰਗਸ ਵੀ ਹੈ ਜਿਹੜੀਆਂ ਸਾਡੇ ਕੋਲ ਆ ਰਹੀਆਂ ਨੇ ਸਰ।
ਜੀ ਸਰ, ਜੇ ਗੱਲ ਕਰੀਏ ਹੁਣ ਤੱਕ ਨਾ ਲੋਕਾਂ ਦੇ ਵਿੱਚ ਬਲੈਕ ਥਾਰ ਦਾ ਬਹੁਤ ਜ਼ਿਆਦਾ ਕਰੇਜ਼ ਸੀ, ਲੋਕ ਸਭ ਤੋਂ ਜ਼ਿਆਦਾ ਬਲੈਕ ਪਸੰਦ ਕਰਦੇ ਸੀ, ਬਟ ਹੁਣ ਜਦੋਂ ਇਹ ਵਾਲਾ ਕਲਰ ਆਇਆ ਤਾਂ ਤੁਹਾਨੂੰ ਕੀ ਲੱਗਦਾ ਕਿ ਹੋਇਆ ਕੁਝ ਕੰਪੈਰੀਜ਼ਨ, ਫਰਕ ਆਇਆ?
ਜੀ ਮੈਮ। ਹਾਂਜੀ, ਬਿਲਕੁਲ ਜੀ। ਬਲੈਕ ਬੇਸਿਕਲੀ ਹੁਣ ਹਰ ਕਿਸੇ ਦੀ ਚੋਇਸ ਹੈਗੀ ਕਿ ਮੈਂ ਬਲੈਕ ਕਲਰ ਲੈਣਾ ਜੀ ਜਾਂ ਮੈਂ ਕੋਈ ਹੋਰ ਕਲਰ ਦੇਖਣਾ ਹੈਗਾ। ਜਦੋਂ ਦਾ ਕੰਪਨੀ ਨੇ ਇਹ ਵਾਲਾ ਕਲਰ ਲਾਂਚ ਕੀਤਾ ਹੈ ਤਾਂ ਹਰ ਕਿਸੇ ਦਾ ਇੱਕ ਵਾਰੀ, ਮਤਲਬ ਜਦੋਂ ਗੱਡੀ ਰੋਡ 'ਤੇ ਚੱਲਦੀ ਹੈ ਨਾ ਜੀ, ਹਰ ਕੋਈ ਬੰਦਾ ਇੱਕ ਵਾਰੀ ਪਿੱਛੇ ਮੁੜ ਕੇ ਜ਼ਰੂਰ ਦੇਖਦਾ ਇਸ ਕਾਰ ਨੂੰ ਵੀ ਇਹ ਨਵਾਂ ਕੰਪਨੀ ਨੇ ਜਿਹੜਾ ਕਲਰ ਲਾਂਚ ਕੀਤਾ, ਵੀ ਕਿਹੜਾ ਕਲਰ ਲਾਂਚ ਕੀਤਾ।
ਜੀ ਬਿਲਕੁਲ।
ਔਰ ਇਹਦੇ ਨਾਲ ਸਾਡੇ ਕਸਟਮਰ ਦੀ ਜਿਹੜੀ ਵਾਕ ਇਨ ਹੈ ਜਾਂ ਆਪਾਂ ਗੱਲ ਕਰ ਲਈਏ ਕਸਟਮਰ ਦਾ ਕਰੇਜ਼ ਕਹਿ ਲਈਏ, ਤੇ ਉਹ ਕਾਫੀ ਜਿਹੜਾ ਜ਼ਿਆਦਾ ਇਨਕਰੀਜ਼ ਹੋਇਆ ਜੀ। ਇਹ ਜਿਹੜਾ ਮਾਡਲ ਹੈ ਜੀ, ਪੈਟਰੋਲ ਐਂਡ ਡੀਜ਼ਲ ਦੋਨਾਂ ਦੇ ਵਿੱਚ ਅਵੇਲੇਬਲ ਹੋਏਗਾ। ਮੈਨੂਅਲ ਐਂਡ ਆਟੋਮੈਟਿਕ ਦੋਨੋਂ ਟਰਾਂਸਮਿਸ਼ਨ ਦੇ ਵਿੱਚ ਇਹ ਜਿਹੜੀ ਕਲਰ ਹੈਗਾ ਦੋਨਾਂ ਵਿੱਚ ਅਵੇਲੇਬਲ ਹੋਏਗਾ ਜੀ।
ਜੀ, ਸੋ ਸਰ, ਜੇ ਗੱਲ ਕਰੀਏ ਡੈਜ਼ਰਟ ਥਾਰ, ਜਿਵੇਂ ਤੁਸੀਂ ਕਹਿ ਰਹੇ ਹੋ, ਸੋ ਇੱਕ ਐਡਵੈਂਚਰ ਲੱਗ ਰਹੀ ਹੈ ਨਾਮ ਸੁਣੇ ਤੋਂ ਹੀ।
ਜੀ ਬਿਲਕੁਲ ਜੀ ਬਿਲਕੁਲ। ਇਹ ਜਿਹੜਾ ਕਰੇਜ਼ ਹੈ ਜੀ ਇਹਦਾ ਬੇਸਿਕਲੀ ਫੋਰ ਬਾਈ ਫੋਰ ਨੂੰ ਲੈ ਕੇ ਜ਼ਿਆਦਾ ਹੈਗਾ ਜੀ। ਐਡਵੈਂਚਰ ਕਾਰ ਹੈਗੀ ਆ, ਤੁਸੀਂ ਆਫ ਰੋਡਿੰਗ ਕਰ ਸਕਦੇ ਹੋ, ਐਕਸਟਰੀਮ ਆਫ ਰੋਡਿੰਗ ਕਰ ਸਕਦੇ ਹੋ ਕਿਸੇ ਵੀ ਹੀਲੀ ਏਰੀਆਜ਼ ਦੇ ਵਿੱਚ ਜਾਂ ਡੈਜ਼ਰਟ ਵਾਲੇ ਏਰੀਆ ਦੇ ਵਿੱਚ ਜਾਂ ਸਨੋ ਵਾਲੇ ਏਰੀਆ ਦੇ ਵਿੱਚ ਤੁਸੀਂ ਇਹਨੂੰ ਬਿਲਕੁਲ ਆਫ ਰੋਡਿੰਗ ਅੱਛੀ ਤਰੀਕੇ ਨਾਲ ਕਰ ਸਕਦੇ ਹੋ ਇਹਦੇ ਨਾਲ।
ਕਰ ਸਕਦੇ ਹੋ, ਮਤਲਬ ਇਹ ਤਾਂ ਨਹੀਂ ਹੈ ਕਿ ਕੋਈ ਟੈਨਸ਼ਨ ਨਹੀਂ ਹੈ ਹੁਣ।
ਹਾਂਜੀ। ਨਹੀਂ, ਬਿਲਕੁਲ ਜੀ, ਜਿੱਦਾਂ ਮਰਜ਼ੀ ਖਿੱਚ ਕੇ ਲੈ ਜਾਓ ਗੱਡੀ, ਕੋਈ ਚੱਕਰ ਨਹੀਂ।
ਸਰ, ਬਾਕੀ ਵੀ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਕੀ ਕੀ ਨਵਾਂ ਹੈ ਇਹਦੇ ਵਿੱਚ।
ਜੀ ਬਿਲਕੁਲ। ਤੁਸੀਂ ਜਿਵੇਂ ਸਾਈਡ ਲੁੱਕ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਅਰਥ ਦੀ ਬੈਜਿੰਗ ਦਿੱਤੀ ਗਈ ਹੈ ਜੇ ਕਿ ਜਿਹੜੀ ਕਿ ਲੁੱਕ ਨੂੰ ਕਾਫੀ ਅੱਛੀ ਪ੍ਰੈਜ਼ੈਂਟ ਕਰਦੀ ਹੈ ਔਰ ਸਪੈਸ਼ਲ ਮੋਡੀਫਾਈ ਇਹਦੇ ਵਿੱਚ ਕੀਤਾ ਗਿਆ ਮਤਲਬ ਅਰਥ ਬ੍ਰਾਂਡਿੰਗ ਨੂੰ।
ਜੀ ਜੀ, ਸੋ ਹੋਰ ਕੀ ਕੀ ਹੈ?
ਹੋਰ ਇਹਦੇ ਵਿੱਚ ਮੈਮ ਤੁਸੀਂ ਆਪਾਂ ਜਿਵੇਂ ਦੇਖ ਰਹੇ ਹਾਂ ਜੀ, ਫੋਰ ਬਾਈ ਫੋਰ ਦੀ ਜਿਹੜੀ ਬ੍ਰਾਂਡਿੰਗ ਕੀਤੀ ਗਈ ਹੈ ਉਹ ਬਲੈਕ ਫਿਨਿਸ਼ਿੰਗ ਦੇ ਵਿੱਚ ਕੀਤੀ ਗਈ, ਜਿਹੜੀ ਪਹਿਲਾਂ ਕਿ ਕ੍ਰੋਮ ਦੇ ਵਿੱਚ ਆਉਂਦੀ ਸੀਗੀ, ਜਿਹੜੀ ਕਿ ਇਹ ਵੀ ਲੁੱਕ ਨੂੰ ਕਾਫੀ ਇਨਹੈਂਸ ਕਰਦੀ ਹੈ।
ਜੀ ਬਿਲਕੁਲ। ਹੂੰ ਸੋ ਬੈਕ ਲੁੱਕ ਦੀ ਵੀ ਜੇ ਅਸੀਂ ਗੱਲ ਕਰੀਏ, ਉਹ ਸੇਮ ਹੀ ਹੈ ਆਲਮੋਸਟ, ਹੈ ਨਾ? ਬੈਕ ਦੇ ਉੱਪਰੋਂ ਸਭ ਸੇਮ ਹੀ ਹੈ।
ਹਾਂਜੀ ਮੈਮ। ਜੀ ਵੀ।
ਸੋ ਸਰ, ਜੇ ਗੱਲ ਕਰੀਏ ਇਸ ਥਾਰ ਦੀ, ਸੋ ਇਸ ਥਾਰ ਦੇ ਉੱਪਰ ਜੇ ਕਿਸੇ ਨੇ ਲੈਣੀ ਹੋਵੇ ਥਾਰ, ਸਾ ਆਪਣੇ ਸ਼ੋਰੂਮ ਦਾ ਵੀ ਤੁਸੀਂ ਜ਼ਰੂਰ ਮੈਂਸ਼ਨ ਕਰੋ ਕਿੱਥੇ ਹੈ ਤੁਹਾਡਾ ਸ਼ੋਰੂਮ।
ਜੀ ਬਿਲਕੁਲ। ਜਿਹੜਾ ਸ਼ੋਰੂਮ ਹੈ ਜੀ ਦਾਦਾ ਮੋਟਰਸ, ਢੋਲੇਵਾਲ ਚੌਂਕ, ਲੁਧਿਆਣਾ ਹੈ ਜੀ।
ਜੀ
ਅਤੇ ਮੈਂ ਸਾਰਿਆਂ ਨੂੰ ਅਪੀਲ ਇਹੀ ਕਰੂੰਗਾ, ਇੱਕ ਵਾਰੀ ਸ਼ੋਰੂਮ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਤਾਂ ਕਿ ਇਸ ਕਾਰ ਨੂੰ ਜਿਹੜਾ ਕਿ ਆਪਾਂ ਵੱਧ ਤੋਂ ਵੱਧ ਪ੍ਰਮੋਟ ਕਰੀਏ।
ਜੀ, ਸੋ ਡਿਫਰੈਂਸ ਇੱਕ ਜ਼ਰੂਰ ਲਾਸਟ ਤੇ ਦੱਸ ਕੇ ਜਾਈਓ ਕਿ ਕੀ ਡਿਫਰੈਂਸ ਹੈ ਇਸ ਥਾਰ ਦੇ ਵਿੱਚ ਜਾਂ ਬਲੈਕ ਥਾਰ ਦੇ ਵਿੱਚ।
ਬਲੈਕ ਥਾਰ ਦੀ ਗੱਲ ਕਰੀਏ ਕਿ ਹੁਣ ਅੱਜ ਕੱਲ੍ਹ ਜਿਵੇਂ ਕਾਮਨ ਹੋ ਗਿਆ ਹੋਇਆ ਬਲੈਕ ਕਲਰ, ਇਹ ਜਿਹੜਾ ਹੈਗਾ ਨਵਾਂ ਕਲਰ ਡੈਜ਼ਰਟ ਫਰੀ ਜਿਹੜਾ ਕੰਪਨੀ ਨੇ ਲਾਂਚ ਕੀਤਾ ਹੋਇਆ ਅਤੇ ਇਸ ਕਲਰ ਨੂੰ ਕਾਫੀ ਪਸੰਦ ਕਰ ਰਹੇ ਨੇ ਅਤੇ ਉਮੀਦ ਹੈ ਕਿ ਹੋਰ ਵੀ ਅੱਗੇ ਤੁਸੀਂ ਇਹਨੂੰ ਬਹੁਤ ਪਸੰਦ ਕਰੋਗੇ ਜੀ।
ਜੀ, ਸੋ ਜੇ ਤੁਸੀਂ ਵੀ ਖਰੀਦਣੀ ਹੈ ਹੁਣੇ ਵਾਲੀ ਥਾਰ, ਜ਼ਰੂਰ ਵਿਜ਼ਿਟ ਕਰ ਲਿਓ, ਢੋਲੇਵਾਲ ਚੌਂਕ ਇਹਨਾਂ ਦਾ ਸ਼ੋਰੂਮ ਹੈ। ਸੋ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰ ਲਿਓ, ਕਿਉਂਕਿ ਥਾਰ ਦੇ ਫੀਚਰਸ ਤਾਂ ਚਾਹੇ ਸੇਮ ਨੇ, ਬਟ ਲੇਬਲਿੰਗ ਐਂਡ ਕਾਫੀ ਕੁਝ ਇਹਦੇ ਵਿੱਚ ਤੁਹਾਨੂੰ ਕਲਰਸ ਦੇ ਵਿੱਚ ਵੀ ਬਹੁਤ ਪਿਆਰੀ ਵੈਰਾਈਟੀ ਮਿਲਣ ਵਾਲੀ ਹੈ। ਸੋ ਬੜਾ ਹੀ ਪਿਆਰਾ ਡੈਜ਼ਰਟ ਕਲਰ ਤੁਹਾਨੂੰ ਦਿਖਾਇਆ ਹੈ। ਸੋ ਹੁਣ ਜੇ ਤੁਸੀਂ ਵੀ ਬਲੈਕ ਥਾਰ ਤੋਂ ਬੋਰ ਹੋ ਕੇ ਸੋਚ ਰਹੇ ਹੋ ਕੁਝ ਹਟ ਕੇ ਲੈਣ ਲਈ, ਤਾਂ ਤੁਸੀਂ ਆ ਸਕਦੇ ਹੋ ਦਾਦਾ ਮੋਟਰਸ ਮਹਿੰਦਰਾ ਦੇ ਸ਼ੋਰੂਮ ਤੇ, ਜੋ ਕਿ ਢੋਲੇਵਾਲ ਚੌਂਕ ਦੇ ਵਿੱਚ ਹੈ। ਸੋ ਇੱਕ ਵਾਰ ਜ਼ਰੂਰ ਦੇਖ ਕੇ ਜ਼ਰੂਰ ਜਾਇਓ, ਖਰੀਦਣਾ ਨਾ ਖਰੀਦਣਾ ਤੁਹਾਡੀ ਪਸੰਦ ਹੋਏਗੀ। ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines.